ਬੇੜਾ ਬਹਿ ਜੇ ਕੈਪਟਨ ਅਮਰਿੰਦਰ ਦਾ, ਜਿੰਨੇ ਅਸੀਂ ਫੁੱਟਪਾਥ ਤੇ ਕਰਤੇ ਵਿੱਚ। ਛੋਟੇ ਵੀਰ, ਇਹਨਾਂ ਨੇ ਟਰੱਕ ਵਿੱਚ ਗੋਲੀਆਂ ਤੋਂ ਇਲਾਵਾ ਕੀਤਾ ਕੀ ਹੈ? ਗੁੰਡਾਗਰਦੀ ਨਾਲ ਪ੍ਰਧਾਨ ਬਣਾਉਣੇ, ਗੋਲੀਆਂ ਨਾਲ ਬੰਦੇ ਮਰਵਾਤੇ। ਮੇਰੀ ਪਹਿਲੀ ਸਰਕਾਰ ਹੈ ਜਿਹਦੇ ਅੰਦਰ ਕਿਸੇ ਵੀ ਟਰੱਕ ਵਿੱਚ ਖੂਨ ਖਰਾਬਾ ਨਹੀਂ ਹੋਇਆ, ਸਮੂਥਲੀ ਕੰਮ ਕਰ ਰਹੇ ਆ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਸ਼ਕਤੀਆਂ ਵੱਧ ਮਿਲਣਗੀਆਂ। ਜਿੱਥੇ ਇੰਡਸਟਰੀ ਦੀ ਦਿੱਕਤ ਹੈ, ਇੰਡਸਟਰੀ ਔਰ ਟਰੱਕ ਨੂੰ ਇਕੱਠੇ ਟੇਬਲ ਟਾਕ ਕਰਕੇ ਬਿਠਾ ਕੇ ਇਹਨਾਂ ਦੀ ਪਾਲਿਸੀ ਬਣਾਈ ਜਾਏਗੀ। ਡੀਸੀ ਲੈਵਲ ਤੇ, ਐਸਡੀਐਮ ਲੈਵਲ ਤੇ ਕੋਈ ਨਾ ਕੋਈ ਇਹੋ ਜਿਹੀਆਂ ਜਿਹੜੀਆਂ ਟੀਮਾਂ ਬਣਾਈਆਂ ਜਾਣਗੀਆਂ ਤਾਂ ਕਿ ਰੋਟੀ ਟਰੱਕਾਂ ਨੂੰ ਵੀ ਮਿਲ ਸਕੇ, ਰੋਟੀ ਇੰਡਸਟਰੀ ਨੂੰ ਮਿਲ ਸਕੇ ਔਰ ਰੁਜ਼ਗਾਰ ਦੀ। ਜੇ ਟਰਾਂਸਪੋਰਟ ਪਾਲਿਸੀ ਬਣ ਗਈ, ਇਹਨਾਂ ਨੂੰ ਕਿਤੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ ਪਊਗੀ। ਜਿਵੇਂ ਕੈਨੇਡਾ, ਅਮਰੀਕਾ ਦੇ ਵਿੱਚ ਲੋਕਾਂ ਨੂੰ 60-70 ਸਾਲ ਤੋਂ ਬਾਅਦ ਸਰਕਾਰਾਂ ਪੈਨਸ਼ਨਾਂ ਦਿੰਦੀਆਂ ਨੇ, ਇਹਦੇ ਟਰੱਕ ਹੀ ਚੱਲ ਜਾਣ, ਉਹੀ ਪੈਨਸ਼ਨ। ਟਰਾਂਸਪੋਰਟ ਪਾਲਿਸੀ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ ਨਾ ਜਾਣ, ਉਹ ਆਪਣਾ ਰੁਜ਼ਗਾਰ ਭਾਵੇਂ ਟਰੱਕਾਂ ਦਾ, ਭਾਵੇਂ ਬੱਸਾਂ ਦਾ। ਖਾਸ ਕਰ ਅੱਜ ਤਾਂ ਮੈਂ ਟਰੱਕਾਂ ਵਾਲੀ ਗੱਲ ਪਾਸੇ ਨਿਕਲਿਆ, ਉਹਨਾਂ ਬੱਚਿਆਂ ਨੂੰ ਟਰੱਕ ਕੈਨੇਡਾ, ਅਮਰੀਕਾ ਨਾ ਚਲਾਉਣੇ ਪੈਣ, ਉਹ ਇੱਥੇ ਬੈਠ ਕੇ ਟਰੱਕ ਚਲਾਉਣ।
ਪੰਜਾਬ ਦੇ ਟਰਾਂਸਪੋਰਟ ਵਿੰਗ ਦੇ ਲਗਾਏ ਗਏ ਪ੍ਰਧਾਨ ਕੁਲਜੀਤ ਸਿੰਘ ਰੰਧਾਵਾ ਦੇ ਵੱਲੋਂ ਪੰਜਾਬ ਦੀਆਂ ਸਾਰੀਆਂ ਟਰੱਕ ਯੂਨੀਅਨਾਂ ਦੇ ਵਿੱਚ ਪਹੁੰਚ ਕੇ ਟਰੱਕ ਆਪਰੇਟਰਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਪਹੁੰਚਿਆ ਗਿਆ ਤੇ ਟਰੱਕ ਆਪਰੇਟਰਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਤਾਂ ਜਤਿੰਦਰ ਸਿੰਘ ਵਿੱਕੀ ਬਾਜਵਾ ਮੌਜੂਦ ਨੇ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ ਦੇ। ਤਸਵੀਰਾਂ ਦੇਖ ਸਕਦੇ ਹੋ। ਤਾਂ ਸਵਾਗਤ ਕੀਤਾ ਗਿਆ ਕੁਲਜੀਤ ਸਿੰਘ ਰੰਧਾਵਾ ਦਾ, ਤਾਂ ਨਾਲੇ ਗੁਰਚੇਤ ਸਿੰਘ ਝਨੇੜੀ ਵੀ ਜਿਹੜੇ ਮੌਜੂਦ ਨੇ। ਤਾਂ ਟਰੱਕ ਆਪਰੇਟਰਾਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਚਰਚਾ ਵੀ ਕੀਤੀ ਗਈ ਤੇ ਕਿਹਾ ਗਿਆ ਕਿ ਪੰਜਾਬ ਸਰਕਾਰ ਇਸ ਕਿੱਤੇ ਨੂੰ ਲੈ ਕੇ ਬੜੀ ਚਿੰਤਤ ਹੈ ਤੇ ਜਲਦੀ ਹੀ ਇਸ ਦੇ ਵਿੱਚ ਹੋਣ ਵਾਲੇ ਸੁਧਾਰ ਤੇ ਜਲਦੀ ਹੀ ਅਮਲ ਦੇ ਵਿੱਚ ਵੀ ਲਿਆਂਦਾ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ। ਤਾਂ ਵੱਖ-ਵੱਖ ਮੰਗਾਂ ਵੀ ਸੁਣੀਆਂ ਗਈਆਂ, ਤਾਂ ਉਹਨਾਂ ਤੇ ਜਲਦੀ ਹੀ ਅਮਲ ਕਰਵਾਉਣ ਦਾ ਵੀ ਆਸ਼ਵਾਸਨ ਦਿੱਤਾ ਗਿਆ। ਤਾਂ ਮੰਗ ਪੱਤਰ ਲਿਆ ਜਾ ਰਿਹਾ ਕੁਲਜੀਤ ਸਿੰਘ ਰੰਧਾਵਾ ਦੇ ਵੱਲੋਂ। ਤਾਂ ਹੋਰ ਕੀ ਕਿਹਾ ਕੁਲਜੀਤ ਸਿੰਘ ਰੰਧਾਵਾ ਨੇ, ਤੁਸੀਂ ਵੀ ਸੁਣੋ।
ਛੋਟੇ ਵੀਰ, ਅੱਜ ਜਿਹੜਾ ਮੇਰਾ ਭਵਾਨੀਗੜ੍ਹ ਆਉਣ ਦਾ ਜਿਹੜਾ ਮਕਸਦ ਹੈ, ਪ੍ਰਧਾਨ ਸਾਹਿਬ ਤੇ ਸਾਰੀ ਇਹਦੀ ਟੀਮ, ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ, ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ ਮੇਰੀ ਡਿਊਟੀ ਲਾਈ ਸੀ ਬਤੌਰ ਪੰਜਾਬ ਪ੍ਰਧਾਨ ਟਰਾਂਸਪੋਰਟ ਵਿੰਗ, ਜਿਹਦੇ ਵਿੱਚ ਬੱਸਾਂ, ਟਰੱਕ, ਕੈਂਟਰ, ਟੈਕਸੀ ਸਾਰਾ ਕੁਝ ਹੁੰਦਾ। ਆਹ ਜਿਹੜਾ ਮਿਸ਼ਨ ਇਸ ਮਹੀਨੇ ਅਸੀਂ ਨਿਕਲੇ ਆ, ਅਸੀਂ ਸਾਰੇ ਪੰਜਾਬ ਦੇ ਵਿੱਚ ਜਾ ਕੇ ਦੌਰਾ ਕਰਨਾ। ਹਰ ਇੱਕ ਟਰੱਕ 'ਚ ਮੈਂ ਜਾਊਂਗਾ, ਸਾਰਿਆਂ ਦੀ ਦੁੱਖ ਤਕਲੀਫਾਂ ਜਿਹੜੀਆਂ ਮੈਮੋਰੈਂਡਮ ਹੈ, ਜਿਹੜੀ ਦਿੱਕਤਾਂ, ਜਿਵੇਂ ਕਿ ਆਹ ਹੁਣੇ ਤੁਹਾਨੂੰ ਮੈਂ ਇੱਕ ਲੈਟਰ ਜਿਹੜੀ ਭਵਾਨੀਗੜ੍ਹ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਨੇ, ਮੇਰੀ ਟੀਮ ਨੇ ਮੈਨੂੰ ਦਿੱਤੀ ਹੈ, ਇਹ ਸਾਰਾ ਹੀ ਇਕੱਠਾ ਕਰਕੇ ਇੱਕ ਜਿੰਨਾ ਹੈਗਾ ਇਹ ਘੋਖ ਕਰਕੇ ਤਾਂ ਅਸੀਂ ਇੱਕ ਟਰਾਂਸਪੋਰਟ ਪਾਲਿਸੀ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ। ਤੁਹਾਨੂੰ ਯਾਦ ਹੋਏਗਾ, ਛੱਤ ਲਾਈਟਾਂ ਦੇ ਉੱਪਰ 20,000 ਦੇ ਕਰੀਬ ਟਰਾਂਸਪੋਰਟਰਾਂ ਦਾ ਇਕੱਠ ਹੋਇਆ ਸੀ ਜਦੋਂ ਸਾਡੀ ਸਰਕਾਰ ਬਣੀ ਸੀ। ਔਰ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ, ਨਾਲ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਉਹ ਟਰਾਂਸਪੋਰਟ ਪਾਲਿਸੀ ਬਣਾਵਾਂਗੇ। ਉਸ ਤੋਂ ਬਾਅਦ ਕਈ ਇਲੈਕਸ਼ਨ ਆ ਗਏ, ਕਈ ਜਗ੍ਹਾ ਅਸੀਂ ਬਿਜ਼ੀ ਰਹੇ, ਹੁਣ ਸਾਡੇ ਫੁਰਸਤ ਦੇ ਪਲ ਹੈਗੇ ਆ। ਤੇ ਮੈਂ ਜ਼ਰੂਰ ਹੁਣ ਆਪਣੇ ਲਈ ਸੋਚਿਆ ਕਿ ਜੇ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਇਹ ਸਾਥੀ ਪ੍ਰਧਾਨ ਸਾਹਿਬਾਨ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਮੇਰੀ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਦੇ ਲੋਕਾਂ ਲਈ ਆਪਾਂ ਕੁਝ ਕਰ ਪਾਈਏ।
ਪਿਛਲੇ ਦਿਨੀ ਅਸੀਂ ਐਸਟੀਸੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਜਿਹਦੇ ਕੋਈ ਰਿਜ਼ਲਟ ਅੱਛੇ ਨਿਕਲਣਗੇ। ਇਸ ਤੋਂ ਬਾਅਦ ਅਸੀਂ ਮਿਨਿਸਟਰ ਸਾਹਿਬ ਨਾਲ ਕਰਾਂਗੇ, ਉਸ ਤੋਂ ਬਾਅਦ ਅਸੀਂ ਸੀਐਮ ਸਾਹਿਬ ਨਾਲ, ਅਰਵਿੰਦ ਕੇਜਰੀਵਾਲ ਸਾਹਿਬ ਦੀ ਟੀਮ, ਮਨੀਸ਼ ਸਿਸੋਦੀਆ ਦੀ ਟੀਮ ਬੈਠ ਕੇ ਇੱਕ ਟਰਾਂਸਪੋਰਟ ਪਾਲਿਸੀ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ ਨਾ ਜਾਣ, ਉਹ ਆਪਣਾ ਰੁਜ਼ਗਾਰ ਭਾਵੇਂ ਟਰੱਕਾਂ ਦਾ, ਭਾਵੇਂ ਬੱਸਾਂ ਦਾ, ਖਾਸ ਕਰ ਅੱਜ ਤਾਂ ਮੈਂ ਟਰੱਕਾਂ ਵਾਲੀ ਗੱਲ ਪਾਸੇ ਨਿਕਲਿਆ, ਉਹਨਾਂ ਬੱਚਿਆਂ ਨੂੰ ਟਰੱਕ ਕੈਨੇਡਾ, ਅਮਰੀਕਾ ਨਾ ਚਲਾਉਣੇ ਪੈਣ, ਉਹ ਇੱਥੇ ਬੈਠ ਕੇ ਟਰੱਕ ਚਲਾਉਣ।
ਰੰਧਾਵਾ ਸਾਹਿਬ, ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ, ਯੂਨੀਅਨ ਦਾ ਜਾਂ ਟਰੱਕ ਆਪਰੇਟਰ ਦਾ ਬਹੁਤ ਚੰਗਾ ਕਾਰੋਬਾਰ ਸੀ, ਪਰ ਲਗਾਤਾਰ ਘਟਦਾ ਜਾ ਰਿਹਾ। ਤਾਂ ਤੁਸੀਂ ਵੀ ਮੰਗਾਂ ਸੁਣੀਆਂ ਨੇ ਬਹੁਤ ਟਰੱਕ ਯੂਨੀਅਨ ਦਾ, ਤਾਂ ਪਹਿਲ ਦੇ ਆਧਾਰ ਤੇ ਕਿਹੜੀ ਮੰਗ ਹੈ ਜਿਹਨੂੰ ਲਾਗੂ ਕਰਵਾਉਣ ਦੇ ਲਈ ਤੁਸੀਂ?
ਇਹਦਾ ਬੇੜਾ ਬਹਿ ਜੇ ਕੈਪਟਨ ਅਮਰਿੰਦਰ ਦਾ, ਜਿੰਨੇ ਅਸੀਂ ਫੁੱਟਪਾਥ ਤੇ ਕਰਤੇ। ਤੁਸੀਂ ਸਾਡਾ ਕਸੂਰ ਨਾ ਛੋਟੇ ਵੀਰ ਦੇਖੋ, ਸਾਡੀ ਸਰਕਾਰ ਨੇ ਆ ਤੁਹਾਡੇ ਇੱਥੇ ਦੇਖੋ, ਤੁਹਾਡੇ ਐਮਐਲਏ ਸਾਹਿਬ ਬੀਬਾ ਭਰਾਜ ਜੀ ਨੇ, ਮੇਰੇ ਹਲਕੇ 'ਚ ਜਿਹਨੇ ਜਿਹਨੇ ਯੂਨੀਅਨ ਤੋਂ ਐਮਐਲਏ ਸਾਹਿਬਾਨ ਨੇ, ਉਹ ਆਪਣੇ ਟਰਾਂਸਪੋਰਟਰ ਦੀ ਪਿੱਠ ਤੇ ਨੇ। ਜਦੋਂ ਐਮਐਲਏ ਦੀ ਪਿੱਠ ਤੇ ਆ, ਸਰਕਾਰ ਉਹਦੀ ਪਿੱਠ ਤੇ, ਉਹਨੂੰ ਕੋਈ ਡਰ ਨਹੀਂ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਟਰਾਂਸਪੋਰਟ ਪਾਲਿਸੀ ਬਣਾਉਣੀ ਪਏਗੀ ਤਾਂ ਕਿ ਆਉਣ ਵਾਲੇ ਬੱਚੇ ਸਾਡੇ ਅਮਰੀਕਾ, ਕੈਨੇਡਾ ਨਾ ਜਾਣ, ਇੱਥੇ ਰੁਜ਼ਗਾਰ ਪੈਦਾ ਹੋਣ।
ਜਿਸ ਤਰ੍ਹਾਂ ਫੋਰਨ ਦੇ ਵਿੱਚ ਟਰੱਕ ਦਾ ਕੰਮ ਬਹੁਤ ਚੰਗਾ ਸਮਝਿਆ ਜਾਂਦਾ, ਬਹੁਤ ਕਮਾਈ ਵਾਲਾ ਸਮਝਿਆ ਜਾਂਦਾ, ਤਾਂ ਲੱਗਦਾ ਉਹਨਾਂ ਕਾਨੂੰਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਕੋਈ ਅਜਿਹਾ ਕਾਨੂੰਨ ਜਾਂ
60 ਸਾਲਾਂ ਦੇ ਵਿੱਚ ਛੋਟੇ ਵੀਰ, ਇਹਨਾਂ ਨੇ ਟਰੱਕ ਵਿੱਚ ਗੋਲੀਆਂ ਤੋਂ ਇਲਾਵਾ ਕੀਤਾ ਕੀ ਹੈ? ਗੁੰਡਾਗਰਦੀ ਨਾਲ ਪ੍ਰਧਾਨ ਬਣਾਉਣੇ, ਗੋਲੀਆਂ ਨਾਲ ਬੰਦੇ ਮਰਵਾਤੇ। ਮੇਰੀ ਪਹਿਲੀ ਸਰਕਾਰ ਹੈ ਜਿਹਦੇ ਅੰਦਰ ਕਿਸੇ ਵੀ ਟਰੱਕ ਵਿੱਚ ਖੂਨ ਖਰਾਬਾ ਨਹੀਂ ਹੋਇਆ, ਸਮੂਥਲੀ ਕੰਮ ਕਰ ਰਹੇ ਆ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਸ਼ਕਤੀਆਂ ਵੱਧ ਮਿਲਣਗੀਆਂ। ਜਿੱਥੇ ਇੰਡਸਟਰੀ ਦੀ ਦਿੱਕਤ ਹੈ, ਇੰਡਸਟਰੀ ਔਰ ਟਰੱਕ ਨੂੰ ਇਕੱਠੇ ਟੇਬਲ ਟਾਕ ਕਰਕੇ ਬਿਠਾ ਕੇ ਇਹਨਾਂ ਦੀ ਪਾਲਿਸੀ ਬਣਾਈ ਜਾਏਗੀ। ਡੀਸੀ ਲੈਵਲ ਤੇ, ਐਸਡੀਐਮ ਲੈਵਲ ਤੇ ਕੋਈ ਨਾ ਕੋਈ ਇਹੋ ਜਿਹੀਆਂ ਜਿਹੜੀਆਂ ਟੀਮਾਂ ਬਣਾਈਆਂ ਜਾਣਗੀਆਂ ਤਾਂ ਕਿ ਰੋਟੀ ਟਰੱਕਾਂ ਨੂੰ ਵੀ ਮਿਲ ਸਕੇ, ਰੋਟੀ ਇੰਡਸਟਰੀ ਨੂੰ ਮਿਲ ਸਕੇ ਔਰ ਰੁਜ਼ਗਾਰ ਵੱਧ ਸਕੇ। ਅੱਜ ਕੀ ਹੁੰਦਾ? ਅੱਜ ਇੱਥੋਂ ਦੂਸਰੇ ਯੂਪੀ, ਬਿਹਾਰ, ਬੰਗਾਲ ਦੇ ਟਰੱਕ ਆ ਕੇ ਚੋਰੀ ਕਰਕੇ ਮਾਲ ਲੈ ਜਾਂਦੇ ਨੇ। ਜਿਹੜਾ ਯੂਪੀ ਤੋਂ ਟਰੱਕ ਆਇਆ, ਉਹਨੇ ਖਾਲੀ ਤਾਂ ਜਾਣਾ ਨਹੀਂ, ਉਹ ਫਿਰ ਕੋਸ਼ਿਸ਼ ਕਰਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਕਿਸੇ ਹਿੱਸੇ ਤੋਂ ਬਜਰੀ ਭਰ ਲਾਂ, ਰੇਤਾ ਭਰ ਲਾਂ, ਇੰਡਸਟਰੀ ਦਾ ਮਾਲ ਚੱਕ ਲਾਂ। ਉਹ ਤਾਂ 5000 ਚ ਵੀ ਲੈ ਜਾਊਗਾ। ਇੱਥੋਂ ਜਿਹਨੇ ਟਰੱਕ ਨੇ ਜਾਣਾ, ਉਹਨੇ 50,000 ਦਾ ਡੀਜ਼ਲ ਫੂਕਣਾ। ਇਸ ਕਰਕੇ ਉਹਨੂੰ ਚੋਰ ਬਜ਼ਾਰੀ ਦਾ ਵੀ ਰਸਤਾ ਅਸੀਂ ਬੰਦ ਕਰਾਂਗੇ।
ਤਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਵੀ 50 ਸਾਲ ਤੋਂ ਉੱਪਰ ਦੇ ਜਿਹੜੇ ਟਰੱਕ ਚਲਾ ਰਹੇ ਨੇ, ਤਾਂ ਇਹਨਾਂ ਲਈ ਵੀ ਕੋਈ ਕਾਨੂੰਨ ਬਣਾਇਆ ਜਾਵੇਗਾ ਜਾਂ ਕੋਈ ਚਰਚਾ ਹੋਏਗੀ ਕਿ ਇਹਨਾਂ ਨੂੰ ਵੀ ਕੋਈ ਪੈਨਸ਼ਨ
ਜਿੱਦਨ ਪੰਜਾਬ ਦੇ ਅੰਦਰ ਟਰਾਂਸਪੋਰਟ ਪਾਲਿਸੀ ਬਣ ਗਈ, ਇਹਨਾਂ ਨੂੰ ਕਿਤੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ ਪਊਗੀ। ਜਿਵੇਂ ਕੈਨੇਡਾ, ਅਮਰੀਕਾ ਦੇ ਵਿੱਚ ਲੋਕਾਂ ਨੂੰ 60-70 ਸਾਲ ਤੋਂ ਬਾਅਦ ਸਰਕਾਰਾਂ ਪੈਨਸ਼ਨਾਂ ਦਿੰਦੀਆਂ ਨੇ, ਇਹਦੇ ਟਰੱਕ ਹੀ ਚੱਲ ਜਾਣ ਉਹੀ ਪੈਨਸ਼ਨ ਹੈ। ਇਹ ਕੋਈ ਪੈਨਸ਼ਨ ਨਹੀਂ ਸਰਕਾਰ ਤੋਂ ਮੰਗਦੇ, ਇਹ ਸਰਕਾਰ ਤੇ ਕੋਈ ਬਰਡਨ ਨਹੀਂ ਪਾਉਂਦੇ। ਇਹ ਕਹਿੰਦੇ ਨੇ ਸਾਡੇ ਬੱਚਿਆਂ ਦਾ ਰੁਜ਼ਗਾਰ ਮਿਲ ਜਾਏ, ਸਾਡੇ ਟਰੱਕ ਜਿਹੜੇ ਆ ਉਹ ਚੱਲਦੇ ਰਹਿਣ। ਕਦੀ ਯਾਦ ਕਰੋ ਸਮਾਂ ਛੋਟੇ ਵੀਰ, ਅੱਜ ਤੋਂ 25-30 ਸਾਲ ਪਹਿਲਾਂ ਜਦੋਂ ਡਰਾਈਵਰ ਚੱਕਰ ਲਾ ਕੇ ਬੰਬੇ, ਮਦਰਾਸ ਕਿਤੋਂ ਵੀ ਆਉਂਦਾ ਸੀ, ਉਹਦੀ ਜੁੱਤੀ ਔਰ ਖੁੱਸਾ ਦੇਖਦੇ ਸੀ, ਉਹਦਾ ਚਾਦਰਾ ਦੇਖਦੇ ਸੀ, ਉਹਦੀ ਪੱਗ ਦੇਖਦੇ ਸੀ, ਉਹ ਪਰਨਾ ਜਿਹੜੇ ਅੱਜ ਆਪਣੇ ਪਰਨੇ ਬੰਨੇ ਹੁੰਦੇ ਸੀ, ਉਹਨਾਂ ਡਰਾਈਵਰਾਂ ਦੇ ਸਿਰ ਤੇ ਆ ਪੱਗਾਂ, ਰੂਹ ਖੁਸ਼ ਹੁੰਦੀ ਸੀ ਕਦੀ ਦੇਖ ਕੇ। ਕੋਈ ਮੋਰਨੀ ਲਿਖਾਉਂਦਾ ਸੀ ਟਰੱਕ ਤੇ, ਕੋਈ ਕੁਛ ਲਿਖਾਉਂਦਾ ਸੀ, ਕਦੀ ਉਹਨੇ ਡਾਲੇ ਰੱਸੇ ਤਰਪਾਲਾਂ ਦੇਖੇ ਤੁਸੀਂ? ਅੱਜ ਇਹਦਾ ਬੇੜਾ ਬਹਿ ਜੇ ਕੈਪਟਨ ਅਮਰਿੰਦਰ ਦਾ, ਇਹਨਾਂ ਅਕਾਲੀ ਦਲ ਨੇ, ਇਹਨਾਂ ਗੁੰਡਾਗਰਦੀ ਕਰਕੇ ਪੰਜਾਬ ਦੇ ਅੰਦਰ ਟਰਾਂਸਪੋਰਟ ਪਾਲਿਸੀ, 60 ਸਾਲਾਂ ਦੀ ਟਰਾਂਸਪੋਰਟ ਪਾਲਿਸੀ ਨਹੀਂ ਬਣਾਈ ਯਾਰ ਇਹਨਾਂ ਨੇ। ਸਾਨੂੰ ਛੋਟੇ ਵੀਰ ਥੋੜਾ ਸਮਾਂ ਦਿਓ, ਅਸੀਂ ਤਾਂ ਆਈ 3 ਸਾਲ ਹੋ ਗਏ। ਜਿੰਨਾ 60 ਸਾਲਾਂ ਦੀ ਪਾਲਿਸੀ ਨਹੀਂ ਬਣਾਈ, ਤਾਂ ਆਮ ਆਦਮੀ ਪਾਰਟੀ ਕੋਲ ਜਾਦੂ ਦੀ ਛੜੀ ਹੈ ਵੀ ਰਾਤੋਂ ਰਾਤ ਪਾਲਿਸੀ ਬਣਾ ਦੇਗੀ। ਆ ਪਾਲਿਸੀ ਬਣਾਉਣ ਲਈ ਮੈਂ ਔਰ ਭਗਵੰਤ ਮਾਨ ਦੀ ਸਰਕਾਰ, ਮੁੱਖ ਮੰਤਰੀ ਸਾਹਿਬ, ਸਾਰੇ ਐਮਐਲਏ, ਸਾਰੇ ਵਜ਼ੀਰ ਔਰ ਕੇਜਰੀਵਾਲ ਸਾਹਿਬ ਦੀ ਟੀਮ ਨਿਕਲੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਰੋਕਿਆ ਜਾਵੇ, ਇੱਥੇ ਕਾਰੋਬਾਰ ਦਿੱਤੇ ਜਾਣ, ਧੱਕੇ ਨਾ ਖਾਣ।